ਦੋ ਬੱਚਿਆਂ ਦੀ ਮਾਂ ਰਿਸ਼ਤੇਦਾਰ ਨਾਲ ਹੋਈ ਫਰਾਰ 11 ਸਾਲ ਦੀ ਬੱਚੀ ਵੀ ਲੈ ਗਈ ਨਾਲ ਕਾਦਿਆਂ ਦੇ ਮੋਲਾ ਕ੍ਰਿਸ਼ਨਨਗਰ ਦੀ ਦੋ ਬੱਚਿਆਂ ਦੀ ਮਾਂ ਆਪਣੇ ਹੀ ਪਰਾਦੇ ਸਾਲੇ ਨਾਲ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ ਔਰਤ ਆਪਣੇ ਨਾਲ ਆਪਣੀ 11 ਸਾਲ ਦੀ ਬੱਚੀ ਨੂੰ ਵੀ ਲੈ ਗਈ ਹੈ ਜਦਕਿ ਲੜਕੇ ਨੂੰ ਘਰ ਛੱਡ ਗਈ ਹੈ ਉੱਥੇ ਹੀ ਉਸ ਦਾ ਪਤੀ ਆਪਣੀ ਪਤਨੀ ਅਤੇ ਬੱਚੀ ਨੂੰ ਲੱਭਣ ਲਈ ਵੱਖ-ਵੱਖ ਥਾਣਿਆਂ ਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਹੈ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਗੁੰਸ਼ੁਦਾ ਔਰਤ ਦੇ ਪਤੀ ਨੇ ਦੱਸਿਆ ਕਿ ਮੇਰੇ ਘਰ ਬਹੁਤ ਅਨਜਾਨਸੀ ਮੈਨੂੰ ਨਹੀਂ ਪਤਾ ਸੀ ਕਿ ਇਹ ਨਾ ਦੋਵਾਂ ਵਿਚਕਾਰ ਕੀ ਚੱਲ ਰਿਹਾ ਸੀ ਪਿਛਲੇ ਮਈ ਮਹੀਨੇ ਦੀ 16 ਤਰੀਕ ਨੂੰ ਉਹ ਮੇਰੀ ਪਤਨੀ ਨੂੰ ਆਪਣੇ ਨਾਲ ਲੈ ਗਿਆ ਹੈ ਤੇ ਹੁਣ ਤੱਕ ਵਾਪਸ ਨਹੀਂ ਆਇਆ ਜਿਸ ਦੀ ਸੂਚਨਾ ਮੈਂ ਥਾਣਾ ਕਾਦਿਆ ਅਤੇ ਐਸਐਸਪੀ ਦਫ਼ਤਰ ਵੀ ਦਿੱਤੀ ਅਤੇ ਮੁੱਖ ਮੰਤਰੀ ਨੂੰ ਵੀ ਪੱਤਰ ਲਿਖਿਆ ਹੈ ਉਸਨੇ ਦੱਸਿਆ ਕਿ ਉਹ ਪੁਲਿਸ ਅਧਿਕਾਰੀਆਂ ਨੂੰ ਸਬੰਧਿਤ ਨੰਬਰ ਐਡਰੈਸ ਅਤੇ ਸੰਭਾਵਿਕ ਟਿਕਾਣਿਆਂ ਦੀ ਖਬਰ ਵੀ ਦੇ ਚੁੱਕਿਆ ਹੈ ਪਰ بار بار ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਬਾਵਜੂਦ ਪੁਲਿਸ ਇਸ ਸਬੰਧ ਵਿੱਚ ਕੋਈ ਕਦਮ ਨਹੀਂ ਚੁੱਕ ਰਹੀ ਸਾਨੂੰ ਬਚਨ ਰਾਲ ਕ੍ਰਿਸ਼ਨਗਰ ਮੋਲਾ ਕਾਦਿਆ ਸਾਲ ਮੈਂ ਨਹੀਂ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭਾਂਦੋਰ ਕੀਤੀ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਨਾਲ ਗਈ ਰਿਸ਼ਤੇਦਾਰ ਵੀ ਉਹ ਸੱਦਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪੈਸਾ ਤੇ ਲਾਵੇ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਨੂੰ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਮੈਂ ਤੇ ਐਹੀ ਮੰਗ ਕਰਨਾ ਉਹ ਚਲੋ ਕੋਛ ਨਹੀਂ ਮਿਰਾ ਹਾਲ ਨੂੰ ਹੁੰਦਾ ਕਿਦਰ ਨਹੀਂ ਕੋਈ ਕੋਈ ਕਾਰਵਾਈ ਹੋਣੀ ਮੈਂ ਕੰਪਲੇਟਾ ਕਰ ਕਰ ਕੇ ਆ ਗਿਆ ਸਾਰਾ ਧਾਕੇ ਆਵਾਟਾਲੇ ਵੀ ਕੀਤੀ ਕੰਪਲੇਟ ਆਗਮਨ ਤੁਮਾਰ ਸੇ ਇਹੋ ਨੇ ਮੈਂ ਕੰਪਲੇਟਾ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਦੇ ਤੇ ਬਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਹੈ ਆ ਹੁੰਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਸ਼ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਸ ਡੇਰੇ ਹਰੇ ਹਰੇ ਕਿਸ਼ਾਰਾਂ ਤੇ ਦਿੱਤੇ ਆ ਯਾਲੇ ਸਾਰਾ ਕੁਝ ਬਣਾ ਕੇ ਅਰੇ ਨਹੀਂ ਕੋਈ ਮਤ ਰੱਬ ਟਾਲੇ ਵੀ ਦਿੱਤੇਗੇ ਉਹਨਾਂ ਨੇ ਹਰ ਸੀ ਦਿੱਤੀ ਹੈ ਮੈਨੂੰ ਹਰ ਸੀ ਨੂੰ ਲਈ ਉੱਥੇ ਵੀ ਦੋ ਤਿੰਨ ਵਾਲੀ ਮੌਕਿਆਂ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੀ ਆ ਕੁਛ ਗਿਸ਼ ਕਰਨੀ ਆ ਕੁਝ ਵੀ ਅੜਾ ਹੁੰਦਾ ਵਾ ਤੁਹਾਨੂੰ ਫੋਨ ਕਰਾਂ ਦੇ ਦੱਸਾਂਗੇ ਉਹਨਾਂ ਨੇ ਮੇਰੇ ਦੋ ਬੱਚੇ ਜੇ ਬੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੀ ਤੇ ਗੰਦੀ ਗਈ ਹੈ 16 ਤਰੀਕ ਦੀ 16 April ਦੀ 2025 ਇਹਦੇ ਨਾਲ ਵੀ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੀ ਸੀਮਾ ਬਾੜ ਦਾ ਮੁੰਡਾ ਮੁੰਡਰੀ ਫੋਨ ਹਾਂਜੀ ਘਰ ਆਂਜਾਨ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਅੱਤੇ ਆ ਗਿਆ ਤੇ ਮੇਰੀ ਬੋਟੀ ਨੂੰ ਭਾਨ ਕਹਿੰਦਾ ਸੀ ਦੀਰੀ ਦੀਰੀ ਕਰਕੇ ਬੋਲ ਦਿੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਿਣਾ ਦੀਰੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੋਂ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਤੇ ਉਹਨਾਂ ਨੇ ਮੇਨਾਂ ਕੋਈ ਗੱਲ ਕੀਤੀ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਉਨਾਰੇ ਕਿਤੇ ਗੱਲਬਾਤ ਚੱਲਦੀ ਪਈ ਐ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਕੋਸਲਾ ਮੇਰਾ ਮੇਰੇ ਉੱਖਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨਹੀਂ ਉਹਨੇ ਵਰਟਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਤੇ ਤੋਂ ਮੈਂ ਸਾਰੇ ਆਪਣੇ ਲਈ ਕਿਹਾ ਵਾ ਮੈਨੂੰ ਰੀ ਇੰਨੀ ਗੱਲਬਾਤ ਆਈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਪਸਾਇਰੀ ਇੰਨਾ ਨਹੀਂ ਹੋ ਰਿਹਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਿਸੇ ਨੂੰ ਪਤਾ ਨਾ ਰਿਹਾ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰ ਦੇਣਾ ਦੱਸ ਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡੇ ਗਿਆ ਵਾ ਤੇ ਮਾੜੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੈੱਕ ਕਰਨਾ ਤੇ ਕਾਲਜ ਸਟਰੀ ਡਿਟੇਲਾਂ ਸਾਰਾ ਪਰ ਮਾਂ ਨੇ ਫੋਨ ਦੇ ਦਿੱਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰਾ ਪੈਨਸ਼ਨ ਆਪੇ ਲੜਣਾ ਪਿਆ ਇਹ ਮੈਂ ਨਹੀਂ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੁਸੀਂ ਜਿਦਾ ਕੰਨਾ ਕਰਨਾ ਮੈਂ ਇੱਕ ਰਿਕਾਰਡਿੰਗ ਵੀ ਪਈਆਂ ਉਹਨਾਂ ਦੀ ਸਰ ਮੰਗਿਆ ਇਹ ਕਰਨਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਅਫਸਰਾਂ ਲੱਗਿਆ ਹੀ ਮੰਗ ਕੰਨਾ ਮੇਰੀ ਕੋਈ ਨਹੀਂ ਸੁਣਾਈ ਹੁੰਦੀ ਬੜੀ ਭੱਜ ਦੌਰ ਕਰਾਂ ਨਾ ਬੜਾ ਕੁਛ ਕਰਕੇ ਵੇਜਾ ਕਾ ਕੁਛ ਨਹੀਂ ਹੁੰਦਾ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਾਂ ਨਿਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀਆਂ ਸਾਰਾ ਕੁਝ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਾਣੀ ਦਾ ਕੰਮ ਕਰਨਾ ਵਾਈਸ ਵੀ ਦਾ ਕੰਮ ਕਰਨਾ ਵਾ ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਂਦਾ ਰਿਹਾ ਵਾਂ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਂਦਾ ਪਰ ਮੈਨੂੰ ਕੋਈ ਖਾਸ ਨਹੀਂ ਲੱਭਾਂ ਦਾ ਕੁਝ ਹਾਂ ਨਹੀਂ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਹੀਂ ਧਾਰ ਬੈਠਾ ਤਾਂ ਹੀ ਮੈਂ ਮੀਟੀਆਂ ਦੀ ਸਪੋਰਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਤੇ ਇੱਕ Vivo ਦਾ ਇੱਕ ਸੈਮਸੰਗ ਦਾ ਇੱਕ Oppo ਦਾ ਖਰਾ ਉਹਨਾਂ ਦੇ ਡੱਬੇ ਵੀ ਰੇਸ਼ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ ਆਸ ਅਗੋ ਆਹੀ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਘੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਥੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸਭ ਪੰਜਾਬ ਪੁਲਸ ਸਾਰੇ ਨੂੰ ਮਦਦ ਨਹੀਂ ਆਹੀ ਉਹ ਕਹਿੰਨੇ ਕੋਈ ਯਸ਼ੋਵਰ ਸੰਦ ਦੱਸ ਦੇਵੇ ਕੋਈ ਜਾਣਾ ਕਿ ਨਹੀਂ ਆਹੀ ਪਾ ਕੇ ਦੌੜਨਾ ਕਰੀ ਬੁੱਤਾਰ ਫਾਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ ਨਾ ਮੈਂ ਕਿਹਾ ਨਹੀਂ ਕਿ ਤਾਂ ਤੋਂ ਮੈਂ ਲੱਗੀ ਰਹਿੰਦੀ ਹਾਂ ਜੀ ਚਾਹੀ ਜਾਂਦੇ ਬਾਸ ਨਾ ਮੈਂ ਮੱਕੜੀ ਮੁੰਦੇ ਨਾਲ ਗੱਲ ਨਹੀਂ ਕੀਤੀ ਨਾ ਜੇ ਮੈਂ ਗੱਲ ਕੀਤੀ ਇਹ ਮਾਰੇ ਗੋਨੇ ਨੇ ਕਹਿੰਦਾ ਮੇਰੇ ਸੱਸ ਮੈਨੂੰ ਮਰਵਾਉਂਦੀ ਮੈਂ ਤਾਂ ਨਹੀਂ ਗੱਲ ਕਰਦੀ ਹਾਂ ਹਾਂ ਇਹ 14 ਸਾਲਾਂ ਦਾ 11 ਸਾਲਾਂ ਨੂੰ ਕੋਈ ਉਹ ਨਾ ਮਾਂਗੇ ਉਹ ਸਾਲ ਵਿੱਚ ਹੱਥ ਪੇਸ਼ ਹੋ ਜਾਏ ਇਹ ਸਾਲ ਵਿੱਚ 50 ਲੱਖ ਦੇ ਪੈਸੇ ਜਾਣਾ ਚਾਹੀਏ ਕਿ ਨਹੀਂ